ਹਾਂਜੀ ਦੋਸਤੋ, ਫਿਰ ਕੀ ਹਾਲ ਚਾਲ ਨੇ? ਲੈ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਣੇ ਖੇਤ ਦੀ ਦੋਸਤੋ, ਦਿਖਾ ਰਹੇ ਹਾਂ ਤੁਹਾਨੂੰ। ਦੋਸਤੋ, ਫਿਰ ਕਿਹੜੇ ਕਿਹੜੇ ਪਿੰਡ ਮੀਂਹ ਪੈ ਚੁੱਕਿਆ ਦੋਸਤੋ, ਕਮੈਂਟ ਜ਼ਰੂਰ ਕਰਿਓ। ਅੱਗੇ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਮਿੱਤਰੋ। ਆ ਜਾਓ ਫਿਰ ਦੋਸਤੋ, ਅੱਗੇ ਦਿਖਾ ਰਹੇ ਹਾਂ ਵੀਡੀਓ। ਦੇਖੋ ਦੋਸਤੋ, ਝੋਨਾ ਆਪਣਾ ਪੂਰਾ ਫੁੱਲ ਭਰ ਚੁੱਕਿਆ ਹੈ, ਮੀਂਹ ਬਹੁਤ ਪੈ ਗਿਆ ਆਪਣੇ ਪਿੰਡ। ਦੇਖੋ ਦੋਸਤੋ, ਸਬਜ਼ੀ ਫੁੱਲ ਭਰੀ ਪਈ ਮੀਂਹ ਨਾਲ, ਪਾਣੀ ਭਰਾ ਵੱਟਾਂ ਟੁੱਟ ਰੱਖਾਂਗਾ ਗਾਹਾਂ ਦੀ ਗਾਹਾਂ ਲੰਘ ਗਿਆ। ਕਿਉਂ ਅੱਛਾ ਧਰ ਲਈ ਚਾਹ?
ਹਾਂ, ਧਰੀ ਜਾਂਦੇ ਬਸ, ਹੁਣ ਵਿਹਲੇ ਹੋ ਗਏ, ਹੁਣ ਪੈ ਗਿਆ ਪਾਲਾ।
ਜਮਾ ਖੋਸਾ ਹੁਣ ਤਾਂ ਠੰਡ ਕਰਾ ਲਈ।
ਹੋਰ ਉਹਦਾ ਗਰਮੀ ਬਹੁਤ ਪਈ।
ਬਾਹਲੀ ਗਰਮੀ ਹੈ ਨਾ ਅੱਛਾ।
ਹੂੰ।
ਖੰਡ ਲਈ ਨਹੀਂ ਕੱਲੇ ਗੁੜ ਦੀ ਬਣਾਵਾਂਗੇ, ਗੁੜ ਦੀ ਚਾਹ।
ਕੱਲੇ ਗੁੜ ਦੀ, ਆਪਣਾ ਘਰ ਦਾ ਗੁੜ ਹੈ।
ਅੱਛਾ,
ਆਪਾਂ ਕਿਹੜਾ ਮੁੱਲ ਲਿਆਂਦਾ। ਹੂੰ।
ਉਹ ਗੁੜ ਦੇ ਘਰ ਤੇ ਵਧੀਆ ਨਾ ਯਾਰ, ਗੱਲ ਕਿਤੇ
ਚਾਹ ਘਰ ਦੇ ਗੁੜ ਦੀ। ਆਪਾਂ ਕੁਛ ਕਰਦੇ ਨਹੀਂ, ਖੇਤ ਸਭ ਕੁਛ ਹੁੰਦਾ ਹੁੰਦਾ ਕਿ ਨਹੀਂ ਹੈ?
ਹੂੰ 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 ਸਹੀ ਗੱਲ ਹੈ। ਹੂੰ,
ਇੱਕ ਵੀ ਹੁੰਦਾ, ਮਿਰਚਾਂ ਵੀ ਹੁੰਦੀਆਂ, ਸਭ ਕੁਛ ਹੁੰਦਾ।
ਵਧੀਆ, ਇਹ 'ਚ ਮਿਲਾਵਟ ਜੀ ਨਹੀਂ ਹੁੰਦੀ ਨਾ ਗੁੜ ਚ, ਆਪਦੇ ਕਹਿੰਦਾ ਆਪਾਂ ਬਣਵਾਇਆ।
ਹਾਂ, ਆਪਾਂ ਹੀ ਮਹਿੰਗਾਈ ਵਧਾਉਣ ਵਾਲੇ ਆ।
ਹੂੰ ਹੂੰ ਹਾਂ, ਇਹ ਤਾਂ ਗੱਲ
ਹੈਂ, ਕੋਈ ਕੁੱਲ ਚੀਜ਼ ਬੀਜੀ ਹੈ ਖੇਤ,
ਸਹੀ ਗੱਲ ਹੈ। ਹਾਂ।
ਹੂੰ, ਰੇਟ ਘੱਟ ਜੇ ਚੀਜ਼ਾਂ ਦਾ।
ਹੂੰ ਹੂੰ ਲਓ ਵੀ ਦੋਸਤੋ, ਆਹ ਤੇ ਆਪਣਾ ਕਮਾਦ, ਇੱਥੇ ਗੁੜ ਬਣਵਾਇਆ ਸੀ ਪਹਿਲਾਂ ਆਪਾਂ, ਦੁਬਾਰੇ ਫੇਰ ਤਿਆਰ ਹੋ ਰਿਹਾ ਹੈ। ਪਰ ਆਇਆ ਫਰਕ ਤਾਂ ਤੇਰੇ ਗੱਲ ਬਹੁਤ ਆ ਨਾ, ਘਰੋਂ ਚੀਜ਼ ਜਿਹੜੀ ਆਪਾਂ ਤਿਆਰ ਕਰਦੇ ਆ ਬਹੁਤ ਵਧੀਆ।
ਤਸੱਲੀ ਜੀ ਨਹੀਂ ਵਾਲਾ ਕੀ ਦੇ ਦੂਗਾ?
ਹੂੰ ਹੂੰ ਸਹੀ।
ਹੂੰ, ਕਿਤਾ ਇਮਾਨਦਾਰੀ ਹੁੰਦੀ ਲੋਕਾਂ ਤੋਂ।
ਹੂੰ, ਮਿਲਾਵਟ ਨੂੰ ਤੇਰੇ ਗੱਲ ਬਾਹਲੇ ਅੱਛਾ ਹੋਣ ਲੱਗੇ ਨਾ।
ਹੁਣ ਇਮਾਨਦਾਰੀ ਨਹੀਂ ਨਾ ਕਿਸੇ ਤੇ, ਪੈਸੇ ਤੇ ਮਤਲਬ ਆ ਯਾਰ, ਕਿ ਨਹੀਂ?
ਹੂੰ, ਸਹੀ ਗੱਲ ਹੈ ਤੇਰੀ। ਹੂੰ ਹੂੰ ਹੂੰ।
ਕੋਈ ਐਂ ਤਾਂ ਹੈ ਨਹੀਂ, ਬੰਦਾ ਉਹ ਵੀ ਆਪਣੇ ਭਾਈ ਹੈ, ਜਿਹੜਾ ਤੇ ਮੂਹਰੇ ਖਾਊਗਾ।
ਹਾਂ, ਸਹੀ ਗੱਲ ਆ ਹੁਣ ਤਾਂ।
ਹੂੰ।
ਹੂੰ।
ਇਹੀ ਆ ਹੁਣ ਬਾਣੀਆਂ ਨੇ ਕਰ ਰੱਖਿਆ।
ਚਾਚਾ ਸੰਘਣੀ ਚਾਹ ਬਣਾ ਯਾਰ, ਉੱਤੇ ਥੋੜਾ ਦੁੱਧ ਘੱਟ ਪੈ ਗਿਆ। ਦੁੱਧ ਤਾਂ ਬਹੁਤ ਆਪਣੇ ਕੋਲੇ।
ਚਾਹ ਦਾ ਸੰਗਣੀ ਬਣਾਵਾਂਗੇ।
ਹੋਰ ਖੇਤ ਦੀ ਚਾਹ ਦਾ ਸਵਾਦ ਅੱਡ- ਅੱਡੇ ਆ ਨਾ ਅੱਜ।
ਆਪਾਂ ਕਿਹੜਾ ਮੈਸਾਂ ਰੱਖਦੇ, ਆਪਾਂ ਕਿਹੜਾ ਬੱਕਰੀਆਂ ਰੱਖਦੇ ਹਾਂ।
ਹੂੰ, ਨਾ ਚਾਚਾ, ਘਰੇ ਦਾ ਕੀ ਫਰਕ ਹੈ? ਖੇਤ ਚਾਹ ਬਾਹਲੀ ਸਵਾਦ ਬਣਦੀ ਨਾ ਚਾਚਾ, ਘਰੇ ਯਾਰ ਐਂ ਬਣਦੀ ਨੀ ਗੱਲ ਕੱਚੀ।
ਘਰੇ ਘਰੇ ਉਹ ਇੱਕ ਦਾ ਵਾਲਾ ਬੂਲਾ ਨਹੀਂ ਹੁੰਦਾ ਬੁੜੀਆਂ ਤੇ ਮਾਰ
ਹੂੰ ਹੂੰ ਖੇਤ ਚਾਹ ਬਹੁਤ ਵਧੀਆ ਬਣਦੀ ਯਾਰ, ਘਰੇ ਤਾਂ ਦੇਖਿਆ ਪਾਣੀ ਜਿਹਾ ਵਾਂਗੂ ਬਣਾ ਰਹੇ ਬੁੜੇ ਭਾਈ, ਵਾਲਾ ਬੂਲਾ ਘੱਟ ਲਾਉਂਦੇ ਨਾ।
ਵਾਲਾ ਨਹੀਂ ਹੁੰਦਾ ਕਿਸੇ।
ਹੂੰ, ਵਧੀਆ ਵਾਲੀ ਦਵਾ ਚਾਚਾ ਹੁਣ।
ਚਾਹ ਦੱਸੋ ਵੀ ਗਲਾਸ ਚ ਮੋਹ ਬਾਟੀ ਚ?
ਦੇਖ ਲਾ ਚਾਚਾ, ਕਾਸ ਦੇ ਮਰਜ਼ੀ ਪਾ ਦੇ, ਬਾਟੀ ਚ ਪਾਉਣੇ ਬਾਟੀ ਚ ਪਾ ਦੇ ਹੁੰਦਾ। ਅੱਜ ਤਾਂ ਮੌ
ਉਹ ਸਟੀਲ ਜਿਹਾ ਕੰਮ ਇਹ ਤਾਂ ਘਰੇ ਹੁੰਦਾ ਫਿਰ ਗਲਾਸਾਂ ਵਾਲਾ ਤਾਂ।
ਹੂੰ ਹੂੰ ਆਪਾਂ ਤਾਂ ਕੌਲੇ ਵਾਲੇ ਤੈਨੂੰ ਪਤਾ ਯਾਰ, ਉਹ ਗਲਾਸ ਤੇ ਠੰਡੀ ਨਹੀਂ ਹੁੰਦੀ ਬਾਹਰ ਟਾਈਮ।
ਹੁਣ ਜੇ ਆਪਣਾ ਨਿਰਭਰ ਕਿੱਥੇ ਹੁੰਦਾ ਗਲਾਸਾਂ ਨਾਲ, ਗੱਡੀ ਚਲਾਉਣ ਵਾਲਾ ਦਾ।
ਹੂੰ ਸਹੀ ਗੱਲ ਆ ਚਾਚਾ। ਹਾਂ, ਫੋਨ ਨਹੀਂ ਤਾਂ ਚਾਚਾ ਠੀਕ ਆ ਚਾਚਾ ਜੀ। ਆਉਂਦਾ ਚਾਚਾ, ਅੱਜ ਦਾ ਮੌਸਮ ਬਹੁਤ ਵਧੀਆ ਯਾਰ ਅੱਜ ਨਾ, ਮੀਂਹ ਜਿਹੇ ਨੇ ਹੁਣ ਤਾਂ ਗੱਲ ਬਣ ਗਈ ਨਾ ਤਾਂ ਨਾਲ ਤਾਂ ਆਪਣਾ ਝੋਨਾ ਚੱਲ ਪਈਆਂ ਹੁਣ।
ਮੌ ਮੌਸਮ ਦਾ ਫਿਰ ਤੈਨੂੰ ਪਤਾ ਹੀ ਹੈ।
ਹੂੰ ਮਿੱਤਰੋ, ਬਹੁਤ ਵਧੀਆ ਮੌਸਮ ਆ, ਦੇਖੋ ਮੀਂਹ ਪੈ ਗਿਆ, ਝੋਲੇ ਹੁਣ ਚੱਲਣਗੇ ਆਪਣੇ ਵੀ।
ਮੌਸਮ ਦਾ ਤੈਨੂੰ ਪਤਾ ਹੀ ਹੈ ਫਿਰ।
ਹੂੰ ਆਹ ਸਬਜ਼ੀ ਚੋਂ ਪਾਣੀ ਫਿਰ ਕੱਢੀ ਕਹੀਂ ਫਿਰ ਐਂ ਤਾਂ ਖਰਾਬ ਨਾ ਹੋ ਜਾਣਾ ਇਹ। ਪਾਣੀ ਇਹ ਸਬਜ਼ੀ ਕੱਢੀ ਕਲੋੜੀ ਫਿਰ
ਆ ਗਈ।
ਬਾਲਟੀਆਂ ਕੱਢ ਦੇਣਾ, ਮੈਂ ਤਾਂ ਕਹਿੰਦਾ ਖਰਾਬ ਨਾ ਹੋ ਜਾਣਾ। ਉਹ ਚਾਹ ਪੀ ਲੈ ਜਾ ਕੇ, ਆ ਜਾ, ਆਇਆ ਚਾਹ ਪਾਣੀ ਪੀ ਲਾ।
ਲੈ ਵੀ।
ਬਸ ਬਹੁਤ ਆ
ਤੂੰ ਵੀ ਪਵਾ ਘੱਟ ਪਾਉਣੀ ਪਾਉਣੀ।
ਬਸ।
ਬਸ ਚਾਚਾ, ਬਹੁਤ ਬਹੁਤ ਤੂੰ ਪਾਲਾ ਚਾਹ।
ਉੱਥੇ ਕਿਵੇਂ ਲੋਟ ਆ ਕੰਮ?
ਲੋਟ ਹੱਥੇ ਦਾ ਬੱਚੇ।
ਵਗ ਜਾ, ਮੈਂ ਤਾਂ ਕਹਿੰਦਾ ਉੱਥੇ ਹੀ ਵਗ ਜਾ। ਉੱਥੇ ਫਾਕਾਂ।
ਚਾਚਾ ਫਿਰ ਤੈਨੂੰ ਕੈ ਸਾਲ ਸਾਡੇ ਨਾਲ ਦੇ ਨੂੰ ਨਾ?
ਪੱਚੀ ਸਾਲ ਹੋ ਗਏ।
ਪੂਰੇ ਪੱਚੀ ਸਾਲ ਹੋ ਗਏ ਚਾਚਾ, ਬਹੁਤ ਟਾਈਮ ਆ ਚਾਚਾ।
ਹਾਂ, ਪਹਿਲਾਂ ਬਜ਼ੁਰਗ ਰਲੀ ਗਿਆ ਮਗਰ, ਬਸ ਉਹੀ ਹਿਸਾਬ ਤੁਰਿਆ ਆ।
ਅੱਛਾ ਵਧੀਆ ਚਾਚਾ, ਊਂ ਸਾਡੇ ਨਾਲ ਵਧੀਆ ਜੀ ਲਾਇਆ ਤਾ ਨਾ ਤੇਰਾ।
ਫਿਰ ਆਪ ਰਲੀ, ਆਪ ਰਲੀ ਜਾਂਦਾ।
ਤੇ ਠੀਕ ਆ ਚਾਚਾ, ਵਧੀਆ। ਦੇਖੋ ਮਿੱਤਰੋ, ਚਾਚਾ ਜੀ ਨੂੰ ਨਾ ਆਪਣਾ ਰਲੇ ਹੋਏ ਨੂੰ ਪੱਚੀ ਸਾਲ ਹੋ ਗਏ। ਵਧੀਆ ਵਿਚਾਰੇ ਟਾਈਮ ਪਾਸ ਲੰਘ ਰਿਹਾ ਵਧੀਆ ਜਿਹਾ, ਇਸ ਸਾਲ ਪੈਸੇ ਵਧਾ ਦਿੰਦੇ ਹੈਗੇ। ਹਾਂਜੀ ਫਿਰ ਦੋਸਤੋ, ਕਿਵੇਂ ਲੱਗੀ ਸਾਡੀ ਵੀਡੀਓ ਦੋਸਤੋ ਸਾਨੂੰ? ਤੇ ਆਪਣੇ ਚੈਨਲ ਦੋਸਤੋ ਜੇ ਵਧੀਆ ਲੱਗੇ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਦੋਸਤੋ। ਸਾਰੇ ਵੀਰਾਂ ਦਾ ਧੰਨਵਾਦ।